ਉਹਨਾਂ ਨੇ ਵੀ ਇੱਕ ਉੱਥੇ ਕਾਨਫਰੰਸ ਜਿਹੜੀ ਹੈ ਕੱਲ੍ਹ ਕੀਤੀ ਹੈ ਔਰ ਉਸ ਕਾਨਫਰੰਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਨੇ ਜਦੋਂ ਸੰਬੋਧਨ ਕੀਤਾ ਤੇ ਕੁਝ ਇਹੋ ਜਿਹੇ ਤੱਥ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਆ। ਵੈਸੇ ਤਾਂ ਐਡੇ ਸਾਫ਼ ਸੁਥਰੇ, ਸਪਸ਼ਟ ਤੇ ਸੱਚਾਈ ਵਾਲੇ ਲਫ਼ਜ਼ ਪ੍ਰੋਫੈਸਰ ਸਾਹਿਬ ਦੇ ਮੂੰਹ ਤੋਂ ਕਿੱਦਾਂ ਨਿਕਲੇ, ਹੈਰਾਨੀ ਤਾਂ ਮੈਨੂੰ ਵੀ ਸੀ, ਪਰ ਕੁਦਰਤ ਦਾ ਇੱਕ ਅਸੂਲ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਜਿਹੜਾ ਕੋਈ ਗਲਤ ਕੰਮ ਕੀਤਾ ਹੁੰਦਾ ਨਾ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਕਤਲ ਜਿਹੜਾ ਉਹ ਹਮੇਸ਼ਾ ਸਿਰ ਚੜ੍ਹ ਕੇ ਬੋਲਦਾ ਆ। ਕਾਂਗਰਸ ਨੇ ਵੀ ਜਿਹੜੇ ਪਾਪ ਕੀਤੇ ਆ ਪਿੱਛੇ, ਹੁਣ ਇਹਨਾਂ ਦੇ ਲੀਡਰ ਵਿਧਾਨ ਸਭਾ ਦੇ ਵਿੱਚ ਆਪੇ ਹੀ ਬੋਲਣ ਲੱਗੇ ਸੀ ਵੀ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸਾਡੀ ਪਾਰਟੀ ਨੇ ਸਿਆਸਤ ਕੀਤੀ, ਕਿਸੇ ਨੇ ਤਾਂ ਨਹੀਂ ਕਿਹਾ ਸੀ। ਇਸੇ ਤਰ੍ਹਾਂ ਹੀ ਕੱਲ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦਾ ਜਿਹੜਾ ਭਾਸ਼ਣ ਹੈ, ਉਹਦੀ 2 ਮਿੰਟ ਦੀ ਵੀਡੀਓ ਜਿਹੜੀ ਆ ਉਹ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਫਿਰ ਉਹਦੇ ਤੇ ਵਿਸਤਾਰ ਦੇ ਵਿੱਚ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਉਹ ਜਿਹੜੀ 2 ਮਿੰਟ ਦੀ ਉਹਨਾਂ ਦੀ ਭਾਸ਼ਣ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸਘਾਤ, ਇੱਕ ਬਹੁਤ ਵੱਡੀ ਸਾਜ਼ਿਸ਼ ਨੂੰ ਨੰਗਿਆ ਕੀਤਾ, ਉਹ ਮੈਂ ਤੁਹਾਨੂੰ ਪਹਿਲਾਂ ਸੁਣਾਉਣ ਲੱਗਿਆ।
ਤੇ ਸਾਡੇ ਪਿਆਰੇ ਮਿੱਤਰ ਸਾਧ ਸੁਖਦੇਵ ਸਿੰਘ ਢੀਂਡਸਾ ਭਾਵੇਂ ਇਸ ਸੰਸਾਰ ਤੋਂ ਗਿਆ ਨੂੰ, ਭਾਵੇਂ ਇਸ ਸੰਸਾਰ ਤੇ ਗਿਆ ਨੂੰ 3 ਮਹੀਨੇ ਹੋ ਗਏ ਹੋਣੇ, ਪਰ ਅੱਜ 20 ਅਗਸਤ ਨੂੰ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਸਾਧ ਸੁਖਦੇਵ ਸਿੰਘ ਢੀਂਡਸਾ ਨੂੰ ਜਿਉਂਦਾ ਕਰਕੇ ਰੱਖਤਾ। ਜਿਉਂਦਾ ਕਰਕੇ ਮੈਂ ਇਸ ਕਰਕੇ ਕਹਿਣਾ ਕਿ ਉਹਨਾਂ ਦੇ ਜਿਉਂਦੇ ਜੀ ਆ ਬੈਠੇ ਨੇ ਸਾਹਿਬ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਦੀ ਕਨਵੀਨਰਸ਼ਿਪ ਥੱਲੇ ਜਦੋਂ ਸੁਧਾਰ ਲਹਿਰ ਬਣੀ ਤਾਂ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਇਹ ਨਾਮ ਮਨਪ੍ਰੀਤ ਆਲੀ ਨੇ ਸੁਜੈਸਟ ਕੀਤਾ ਸੀ ਸਾਨੂੰ ਲੁਧਿਆਣੇ, ਸ਼ਾਇਦ ਜਲੰਧਰ, ਪਰ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਵਡਾਲੇ ਨੂੰ ਜਿੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ। ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ, ਬੀਬੀ ਜਗੀਰ ਕੌਰ ਵੀ, ਹੋਰ ਬਹੁਤ ਸਾਰੇ ਸਾਡੇ ਆਗੂ ਸਾਹਿਬ, ਰਖੜਾ ਸਾਹਿਬ, ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ।
ਪਰਮਿੰਦਰ ਉੱਥੇ ਸੀਗੇ। ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਧੰਨਵਾਦ ਕਰਦਾ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੰਜ ਮੈਂਬਰੀ ਕਮੇਟੀ ਬਣੀ, ਜਿਹਦੇ ਵਿੱਚ ਇਆਲੀ ਸਾਹਿਬ, ਝੁੰਦਾ ਸਾਹਿਬ, ਬੀਬੀ ਸਤਵੰਤ ਕੌਰ ਜੀ, ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ ਬਣੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਜੇ ਬਡੂੰਗਰ ਸਾਹਿਬ ਵਾਂਗੋਂ, ਧਾਮੀ ਸਾਹਿਬ ਵਾਂਗੋਂ ਇਹ ਵੀ ਭੱਜ ਜਾਂਦੇ ਤਾਂ ਸ਼ਾਇਦ ਸੁਧਾਰ ਲਹਿਰ ਨੂੰ ਬਹੁਤ ਮੁਸ਼ਕਲ ਆਉਣੀ ਸੀ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹ ਡਟ ਕੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜੇ, ਖੜੇ ਨਹੀਂ ਬਲਕਿ ਡਿਊਟੀ ਨਿਭਾਈ, ਔਰ ਡਿਊਟੀ ਵੀ ਐਸੀ ਨਿਭਾਈ ਕਿ ਪਹਿਲੀ ਵਾਰ ਹੋਏਗਾ ਲੋਕਤੰਤਰੀ ਤਰੀਕੇ ਦੇ ਨਾਲ, ਜਮਹੂਰੀ ਤਰੀਕੇ ਦੇ ਨਾਲ ਕੱਲੇ ਕੱਲੇ ਜ਼ਿਲ੍ਹੇ ਵਿੱਚ ਜਾ ਕੇ ਕੱਲੇ ਕੱਲੇ ਵਰਕਰ ਤੇ ਲੀਡਰਾਂ ਨੂੰ ਮਿਲ ਕੇ ਨਿਰਵਿਵਾਦ, ਨਿਰਵਿਰੋਧ ਜਿਸ ਤਰ੍ਹਾਂ ਜਨਰਲ ਡੈਲੀਗੇਟ ਚੁਣੇ ਤੇ ਜਨਰਲ ਡੈਲੀਗੇਟਾਂ ਤੋਂ ਬਾਅਦ ਪਾਰਟੀ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣਿਆ, ਅੱਜ ਤੱਕ ਇਸ ਤਰ੍ਹਾਂ ਕਦੇ ਲੋਕਤੰਤਰੀ ਢੰਗ ਨਾਲ ਨਹੀਂ ਹੋਇਆ। ਸੋ ਮੈਂ ਤਾਂ ਕਹਿਣਾ ਕਿ ਢੀਂਡਸਾ ਦਾ ਲਾਇਆ ਬੂਟਾ ਅੱਜ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਫਲ ਕੇ ਫਰੂਟ ਦੇਣ ਲੱਗਿਆ। ਇਹ ਸਾਡੇ ਲਈ ਤਾਂ ਮੈਂ ਕਿਹਾ ਵੀ ਢੀਂਡਸਾ ਸਾਹਿਬ ਜਿਉਂਦੇ ਕਰਤੇ। ਸੋ ਮੈਂ ਅੱਜ ਤੁਹਾਡਾ ਇਕੱਠ ਦੇਖ ਕੇ, ਤੁਹਾਡਾ ਉਤਸ਼ਾਹ ਦੇਖ ਕੇ।
ਇਹ ਜਿਹੜੀ ਵੀਡੀਓ ਆ, ਇਹਦੇ ਵਿੱਚ ਜਿਹੜੀ ਸਾਜ਼ਿਸ਼ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ, ਉਹਦੇ ਉੱਤੇ ਕੁਝ ਕਹਿਣ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਸਪਸ਼ਟ ਕਰ ਦੇਣਾ ਕਿ ਜੋ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਸਬੰਧ ਦੇ ਵਿੱਚ ਆਇਆ ਸੀ, ਉਹਦੇ ਤੇ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਕਿੰਤੂ ਪਰੰਤੂ ਨਹੀਂ। ਅਸੀਂ ਤਾਂ ਸੀਸ ਨਿਵਾ ਕੇ ਉਦੋਂ ਵੀ ਪ੍ਰਵਾਨ ਕੀਤਾ ਸੀ ਤੇ ਅੱਜ ਵੀ ਉਸੇ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋ ਕੇ ਤੇ ਉਹਨੂੰ ਸਵੀਕਾਰ ਕਰਦੇ ਹਾਂ। ਕੋਈ ਇਹਦਾ ਮਤਲਬ ਇਹ ਨਾ ਲਵੇ ਕਿ ਮੈਂ ਕੋਈ ਹੁਕਮਨਾਮੇ ਦੇ ਉੱਤੇ ਗੱਲ ਕਰਨ ਲੱਗਿਆ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਰਮਾਇਆ, ਜੈਸਾ ਬਾਲਕ ਭਾਏ ਸੁਭਾਏ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਕਿਉਂਕਿ ਜੋ ਸਾਨੂੰ ਹੁਕਮ ਲੱਗਿਆ ਸੀ, ਉਸ ਸੇਵਾ ਦੇ ਵਿੱਚੋਂ ਜੋ ਤਨਖਾਹ ਦੇ ਰੂਪ ਦੇ ਵਿੱਚ ਸੀ, ਅਸੀਂ ਬਹੁਤ ਕੁਝ ਸਿੱਖਿਆ। ਇਸ ਕਰਕੇ ਅਸੀਂ ਗੁਰੂ ਦੇ ਧੰਨਵਾਦੀ ਹਾਂ। ਹੁਕਮਨਾਮੇ ਨਾਲ ਇਹਦਾ ਕੋਈ ਸੰਬੰਧ ਨਹੀਂ। ਇਹਦੇ ਵਿੱਚ ਜਿਹੜੀ ਸਾਜ਼ਿਸ਼ ਸਾਹਮਣੇ ਆਈ ਆ, ਉਹ ਇਹ ਹੈ ਕਿ ਕੀ ਇੱਕ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਮਹਾਨ ਸੰਸਥਾ, ਕੀ ਉਹਨੂੰ ਕਿਸੇ ਪਾਰਟੀ ਦੇ ਖਿਲਾਫ, ਪਾਰਟੀ ਦੇ ਲੀਡਰਾਂ ਦੇ ਖਿਲਾਫ ਸਿਆਸੀ ਕਿੜ ਕੱਢਣ ਵਾਸਤੇ ਵਰਤਿਆ ਸੀ? ਇਹ ਬਹੁਤ ਵੱਡਾ ਸਵਾਲ ਇੱਥੇ ਖੜਾ ਹੋ ਗਿਆ। ਇਸ਼ੂ ਇਹ ਆ ਕਿ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਕੀ ਗਿਆਨੀ ਹਰਪ੍ਰੀਤ ਸਿੰਘ ਜੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਚੰਡੀਗੜ੍ਹ ਦੀ ਕੋਠੀ, ਜਿੱਥੇ ਸੁਧਾਰ ਲਹਿਰ ਦੇ ਸਾਰੇ ਲੀਡਰ ਹਾਜ਼ਰ ਸੀ, ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ, ਕਿਉਂਕਿ ਬੜੇ ਪਿੱਛੇ ਝੂਠੇ ਇਲਜ਼ਾਮ ਲੱਗਦੇ ਰਹੇ ਨਾ ਕਿ ਬਾਦਲ ਸਾਹਿਬ ਨੇ ਤਖਤਾਂ ਦੇ ਜਥੇਦਾਰ ਬੁਲਾ ਲਏ ਜੀ, ਕਿਉਂ ਬੁਲਾਏ ਜੀ? ਅੱਜ ਕੋਈ ਨਹੀਂ ਕਹਿ ਰਿਹਾ, ਆਪਣੇ ਆਪ ਇਮਾਨਦਾਰੀ ਦੇ ਨਾਲ ਉਹ ਐਡਮਿਟ ਕਰ ਰਿਹਾ, ਕਨਫੈਸ਼ਨ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਕੋਠੀ ਸੁਧਾਰ ਲਹਿਰ ਵਾਲੇ ਸਾਰੇ ਆਗੂ, ਉੱਥੇ ਰੱਖੜਾ ਸਾਹਿਬ ਦਾ ਵੀ ਉਹਨਾਂ ਨੇ ਨਾਂ ਲਿਆ, ਉੱਥੇ ਬੀਬੀ ਜਗੀਰ ਕੌਰ ਜੀ ਦਾ ਵੀ ਉਹਨਾਂ ਨੇ ਨਾਂ ਲਿਆ, ਉੱਥੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਉਹਨਾਂ ਨੇ ਨਾਮ ਲਿਆ, ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਰੇ ਬਾਕੀ ਸੀਨੀਅਰ ਲੀਡਰ ਜਿਹੜੇ ਸੀ, ਇਸ ਜਿਹੜੇ ਅੱਜ ਵੱਖਰਾ ਚੁੱਲ੍ਹੇ ਦੇ ਲੀਡਰ ਆ, ਇਹ ਸਾਰੇ ਸੁਧਾਰ ਲਹਿਰ ਦੇ ਲੀਡਰ ਜਿਹੜੇ ਆ, ਇਹ ਉੱਥੇ ਹਾਜ਼ਰ ਸੀ। ਪਹਿਲਾ ਤਾਂ ਸਵਾਲ ਹੈ ਕਿ ਮਸਲਾ ਤਖਤ ਤੇ ਪਹੁੰਚ ਚੁੱਕਿਆ ਸੀ ਔਰ ਗਿਆਨੀ ਹਰਪ੍ਰੀਤ ਸਿੰਘ ਜੀ ਬਤੌਰ ਜਥੇਦਾਰ ਇੱਕ ਧਿਰ ਦੀ ਮੀਟਿੰਗ ਦੇ ਵਿੱਚ ਕਿਉਂ ਹਾਜ਼ਰ ਹੋਏ? ਕੀ ਬਤੌਰ ਜਥੇਦਾਰ ਉਹਨਾਂ ਦਾ ਉੱਥੇ ਜਾਣਾ ਵਾਜਬ ਸੀ? ਇਸ ਗੱਲ ਦਾ ਜਵਾਬ ਅਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਜਿਹੜਾ ਉਹ ਪੁੱਛਣਾ ਚਾਹੁੰਦੇ ਹਾਂ। ਤੇ ਉਸ ਤੋਂ ਅਗਲਾ ਸਵਾਲ ਵੀ ਜੇ ਉਹ ਉੱਥੇ ਗਏ ਸੀ ਤੇ ਜਿਵੇਂ ਹੁਣੇ ਚੰਦੂ ਮਾਜਰਾ ਸਾਹਿਬ ਗੱਲ ਕਰਦੇ ਪਏ ਆ ਕਿ ਢੀਂਡਸਾ ਸਾਹਿਬ ਨੇ ਉਹਨਾਂ ਨੂੰ ਆਫਰ ਕੀਤੀ ਸੀ ਕਿ ਜਿਹੜੀ ਸੁਧਾਰ ਲਹਿਰ ਆ, ਇਹਦੀ ਅਗਵਾਈ ਤੁਸੀਂ ਆਪ ਕਰੋ, ਤੇ ਇਹਦੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕੀ ਕਹਿਣਾ ਤੇ ਬਾਕੀ ਜਿਹੜੇ ਲੀਡਰ ਸੀ ਉੱਥੇ ਸ਼ਾਮਲ, ਉਹਨਾਂ ਦਾ ਕੀ ਕਹਿਣਾ? ਇਹਦਾ ਮਤਲਬ ਕਿ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰੇ ਜਾਣ ਤੋਂ ਪਹਿਲਾਂ ਸਾਰੀ ਸਾਜ਼ਿਸ਼ ਘੜੀ ਗਈ ਸੀ। ਜਿਹੜੇ ਕਮੇਟੀ ਦੇ ਮੈਂਬਰ ਆ, ਜਿਹੜੇ ਨਾਮ ਇੱਥੇ ਬੋਲੇ ਜਾ ਰਹੇ ਆ, ਉਹੀ ਬਾਅਦ ਚ ਕਮੇਟੀ ਦੇ ਮੈਂਬਰ ਹੋ ਗਏ ਔਰ ਅੱਜ ਉਹੀ ਗਿਆਨੀ ਹਰਪ੍ਰੀਤ ਸਿੰਘ ਉਹੀ ਹੁਣ ਵੱਖਰੇ ਚੁੱਲ੍ਹੇ ਦੇ ਪ੍ਰਧਾਨ ਬਣ ਗਏ। ਸੋ ਮੇਰਾ ਵੱਡਾ ਸਵਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹੈ, ਕਿਉਂਕਿ ਅਸਲੀ ਗੱਲ ਤਾਂ ਗਰੇਵਾਲ ਸਾਹਿਬ ਕਰਨਗੇ, ਕਿ ਕੀ ਤੁਸੀਂ ਉਸ ਵੇਲੇ ਦੇ ਮਾਨਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਉੱਤੇ ਤਖਤ ਦੀ ਫਸੀਲ ਤੇ ਬੈਠਣ ਤੋਂ ਪਹਿਲਾਂ ਕਿ ਮੈਂ ਜੀ ਜਿਹੜਾ ਫੈਸਲਾ ਇੱਥੇ ਹੋਣ ਲੱਗਿਆ, ਮੈਂ ਇੱਕ ਜਿਹੜਾ ਧੜਾ ਉਹਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਇਆ ਤੇ ਉੱਥੇ ਮੈਂ ਉਹਨਾਂ ਦੇ ਸਾਰੇ ਵਿਚਾਰ ਸੁਣ ਕੇ ਤੇ ਉੱਥੇ ਆਇਆ। ਉਹਨਾਂ ਨੇ ਮੈਨੂੰ ਆਫਰ ਦਿੱਤੀ ਸੀ ਕਿ ਤੈਨੂੰ ਸੁਧਾਰ ਲਹਿਰ ਦਾ ਆਗੂ ਬਣਾ ਦਿੰਦੇ ਆ। ਕੀ ਉਹਨਾਂ ਨੇ ਜਿਹੜੀ ਹੈ ਸਿੰਘ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਹੈ ਕਿ ਨਹੀਂ ਲਿਆਂਦੀ? ਜੇ ਨਹੀਂ ਲਿਆਂਦੀ ਤਾਂ ਇਹਦਾ ਲੁਕਾਅ ਉਹਨਾਂ ਨੇ ਕਿਉਂ ਰੱਖਿਆ? ਕਿਉਂਕਿ ਜਿਨ੍ਹਾਂ ਨੇ ਤਖਤ ਦੀ, ਗੁਰੂ ਦੇ ਮਹਾਨ ਤਖਤ ਦੀ ਫਸੀਲ ਦੇ ਉੱਤੇ ਬੈਠ ਕੇ ਫੈਸਲਾ ਦੇਣਾ, ਉੱਥੇ ਉਹਨਾਂ ਦੇ ਨਾਲ ਚਾਰ ਸਿੰਘ ਸਾਹਿਬਾਨ ਹੋਰ ਵੀ ਨੇ। ਉਹਨਾਂ ਚਾਰਾਂ ਦੇ ਧਿਆਨ ਦੇ ਵਿੱਚ ਉਹਨਾਂ ਨੂੰ ਲਿਆਉਣਾ ਚਾਹੀਦਾ ਸੀ ਇਮਾਨਦਾਰੀ ਦੇ ਨਾਲ ਕਿ ਮੇਰੀ ਮਾਨਸਿਕ ਸਥਿਤੀ ਇਹ ਹੈ ਕਿ ਮੈਂ ਇੱਕ ਧੜੇ ਦੇ ਲੀਡਰਾਂ ਨਾਲ ਮਿਲ ਕੇ ਤੇ ਉੱਥੇ ਚੰਡੀਗੜ੍ਹ ਕੋਠੀ ਮੀਟਿੰਗ ਕਰਕੇ ਆਇਆ, ਕੱਲ ਨੂੰ ਕੋਈ ਸਵਾਲ ਨਾ ਉੱਠੇ, ਇਸ ਕਰਕੇ ਜੇ ਤੁਸੀਂ ਚਾਹੋ ਤੇ ਮੈਂ ਮੀਟਿੰਗ ਦੇ ਵਿੱਚ ਬੈਠਦਾ। ਵੈਸੇ ਤਾਂ ਜੇ ਜਿੰਨਾ ਇਹ ਕਰਕੇ ਗਏ ਆ ਮੀਟਿੰਗਾਂ, ਇਹਨਾਂ ਦਾ ਇਖਲਾਕੀ ਤੌਰ ਤੇ ਆਪ ਕਹਿਣਾ ਬਣਦਾ ਸੀ ਕਿ ਮੈਂ ਮੀਟਿੰਗ ਦੇ ਵਿੱਚ ਹੁਣ ਨਹੀਂ ਬੈਠ ਸਕਦਾ। ਇਸ ਲਈ ਇਹ ਤਾਂ ਹੁਣ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਾਂ ਦੱਸ ਸਕਦੇ ਆ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਇਮਾਨਦਾਰੀ ਦੇ ਨਾਲ ਦੱਸਣ ਕਿ ਕੀ ਉਹਨਾਂ ਨੇ ਜਿਹੜੀ ਹੈਗੀ ਆ ਉੱਥੇ ਜਾ ਕੇ ਉਹਨਾਂ ਨੂੰ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਨਹੀਂ ਕੀਤੇ। ਔਰ ਇੱਕ ਜਿਹੜੀ ਸਭ ਤੋਂ ਅਖੀਰ ਦੇ ਉੱਤੇ ਚੰਦੂ ਮਾਜਰਾ ਸਾਹਿਬ ਨੇ ਗੱਲ ਕਹੀ ਆ, ਉੱਥੇ ਉਹਨਾਂ ਨੂੰ ਵਧਾਈ ਦਿੰਦੇ ਪਏ ਆ ਤੇ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਜਿਹੜੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਯਾਦ ਕਰਦਿਆਂ ਕਹਿ ਰਹੇ ਆ ਕਿ ਅੱਜ ਜੇ ਗਿਆਨੀ ਹਰਪ੍ਰੀਤ ਸਿੰਘ ਇੱਥੇ ਜਿਹੜੇ ਆ ਵੱਖਰੇ ਚੁੱਲ੍ਹੇ ਦੇ ਪ੍ਰਧਾਨ ਬਣ ਕੇ ਆਏ ਆ ਤੇ ਇਹ ਉਹ ਬੂਟਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਲਾਇਆ ਸੀ, ਅੱਜ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਇਹ ਫਲ ਫਰੂਟ ਜਿਹੜਾ ਉਹ ਦੇ ਰਿਹਾ। ਇਹਦਾ ਮਤਲਬ ਜਿਹੜਾ ਲੋਕਾਂ ਨੂੰ ਤੁਸੀਂ ਕਹਿੰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ, ਅਕਾਲ ਤਖਤ ਸਾਹਿਬ ਦਾ ਪ੍ਰਧਾਨ ਚੁਣਿਆ ਜਾਣਾ, ਤੁਸੀਂ ਕੱਲ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਚੰਦੂ ਮਾਜਰਾ ਸਾਹਿਬ ਦੇ ਦੁਬਾਰਾ ਟੇਪ ਲਾ ਕੇ ਸੁਣ ਲਓ ਕਿ ਉਹ ਕਹਿ ਰਹੇ ਕਿ ਇਹ ਉਹ ਬੂਟਾ ਅਕਾਲ ਤਖਤ ਸਾਹਿਬ ਦਾ ਨਹੀਂ ਹੁਣ, ਇਹ ਉਹ ਬੂਟਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਲਾਇਆ ਸੀ। ਇਹਦਾ ਮਤਲਬ ਕਿ ਸਾਜ਼ਿਸ਼ ਜਿਹੜੀ ਢੀਂਡਸਾ ਸਾਹਿਬ ਦੀ ਕੋਠੀ ਦੇ ਉੱਤੇ ਰਚੀ ਗਈ ਸੀ, ਉਹਨੂੰ ਅਮਲੀ ਰੂਪ ਦਿੱਤਾ ਗਿਆ। ਇਹ ਕੱਲ ਸਾਰੀਆਂ ਗੱਲਾਂ ਜਿਹੜੀਆਂ ਉਹ ਜੱਗ ਜ਼ਾਹਰ ਹੋਈਆਂ। ਹੁਣ ਤਾਂ ਮੇਰੇ ਖਿਆਲ ਇਹ ਵੀ ਕੋਈ ਲੁਕਾ ਨਹੀਂ ਰਹਿ ਗਿਆ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਮੰਤਰੀ ਹੋਣ ਦੇ ਬਾਵਜੂਦ, ਡੇਰੇ ਜਾਣ ਦੇ ਬਾਵਜੂਦ ਸਜ਼ਾ ਕਿਉਂ ਨਹੀਂ ਲੱਗੀ? ਕਿਉਂਕਿ ਬਣਦੀ ਨਹੀਂ ਸੀ, ਸਾਰਾ ਕੁਝ ਤੇ ਉਹਨਾਂ ਦੇ ਪਿਤਾ ਜੀ ਆਪ ਕਰਵਾ ਰਹੇ ਸੀ।
ਇਸ ਕਰਕੇ ਇਹਦੇ ਤੇ ਤੇ ਹੁਣ ਕੋਈ ਡਾਊਟ ਹੀ ਨਹੀਂ ਰਹਿ ਜਾਂਦਾ, ਕਿਉਂਕਿ ਜਿਹੜੇ ਘਰ 'ਚ ਸਾਰਾ ਕੁਝ ਪਲਾਨ ਹੋ ਰਿਹਾ ਸੀ ਤੇ ਕੁਦਰਤੀ ਗੱਲ ਹੈ ਉੱਥੇ ਕੁਝ ਨਾ ਕੁਝ ਫਾਇਦਾ ਵੀ ਜਿਹੜੀ ਇਹ ਕੰਸੈਸ਼ਨ ਵੀ ਦੇਣੀ ਬਣਦੀ ਹੈ, ਤੇ ਉਹ ਆਪੇ ਹੀ ਜੱਗ ਜ਼ਾਹਰ ਹੋ ਗਈ ਵੀ ਸਾਰਾ ਕੁਝ ਉੱਥੇ ਕਹਿ ਕੇ ਤੇ ਫਿਰ ਚੁੱਪ ਕਰਕੇ ਵਿੱਚੋਂ ਨਾਮ ਵੀ ਕੱਢ ਦਿੱਤਾ। ਇਸ ਕਰਕੇ ਇਹ ਜਿਹੜੀ ਸਾਰੀ ਕੱਲ ਸਾਜ਼ਿਸ਼ ਜਿਹੜੀ ਨੰਗੀ ਹੋਈ ਆ, ਉਹਦੇ ਬਾਰੇ ਚ ਹੁਣ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਜਿਹੜੀ ਆ ਉਹ ਆਪਣੇ ਵਿਚਾਰ ਹੁਣ ਤੁਹਾਡੇ ਨਾਲ ਸਾਂਝੇ ਕਰਨਗੇ। ਇੱਕ ਬਹੁਤ ਵੱਡੀ ਵਿਸ਼ਵਾਸਘਾਤ ਤਖਤ ਦੇ ਉੱਤੇ ਹੋਇਆ ਔਰ ਮੈਂ ਸਮਝਦਾ ਕਿ ਇਹ ਇੱਕ ਨਿਵੇਕਲੀ ਉਦਾਹਰਣ ਹੈ ਕਿ ਕਿਸੇ ਜਥੇਦਾਰ ਸਾਹਿਬ ਨੇ ਉੱਥੇ ਬੈਠ ਕੇ ਇਸ ਤਰ੍ਹਾਂ ਦਾ ਕਾਰਜ ਕੀਤਾ ਹੋਵੇ। ਇਹ ਕੌਮ ਦੇ ਸੋਚਣ ਵਾਲੀ ਗੱਲ ਹੈ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਨਾ ਵਰਤਿਆ ਜਾਵੇ। ਇਹ ਮੌਜੂਦਾ ਸਿੰਘ ਸਾਹਿਬ ਸੋਚਣਗੇ ਤੇ ਸੰਗਤ ਸੋਚੇਗੀ। ਇਹ ਬਹੁਤ ਇੱਕ ਗੰਭੀਰ ਵਿਸ਼ਾ ਜਿਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਸਥਾਵਾਂ ਨੂੰ ਸੋਚਣ ਦੀ ਬਹੁਤ ਵੱਡੀ ਲੋੜ ਹੈ। ਜਿਹੜਾ ਵੱਖਰਾ ਚੁੱਲ੍ਹਾ ਖੁੱਲਿਆ, ਉਹਨਾਂ ਨੇ ਵੀ ਇੱਕ ਉੱਥੇ ਕਾਨਫਰੰਸ ਜਿਹੜੀ ਹੈ ਕੱਲ ਕੀਤੀ ਹੈ ਔਰ ਉਸ ਕਾਨਫਰੰਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਨੇ ਜਦੋਂ ਸੰਬੋਧਨ ਕੀਤਾ ਤੇ ਕੁਝ ਇਹੋ ਜਿਹੇ ਤੱਥ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਿਆ। ਵੈਸੇ ਤਾਂ ਐਡੇ ਸਾਫ਼ ਸੁਥਰੇ, ਸਪਸ਼ਟ ਤੇ ਸੱਚਾਈ ਵਾਲੇ ਲਫ਼ਜ਼ ਪ੍ਰੋਫੈਸਰ ਸਾਹਿਬ ਦੇ ਮੂੰਹ ਤੋਂ ਕਿੱਦਾਂ ਨਿਕਲੇ, ਹੈਰਾਨੀ ਤਾਂ ਮੈਨੂੰ ਵੀ ਸੀ, ਪਰ ਕੁਦਰਤ ਦਾ ਇੱਕ ਅਸੂਲ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਜਿਹੜਾ ਕੋਈ ਗਲਤ ਕੰਮ ਕੀਤਾ ਹੁੰਦਾ ਨਾ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਕਤਲ ਜਿਹੜਾ ਉਹ ਹਮੇਸ਼ਾ ਸਿਰ ਚੜ੍ਹ ਕੇ ਬੋਲਦਾ ਆ। ਕਾਂਗਰਸ ਨੇ ਵੀ ਜਿਹੜੇ ਪਾਪ ਕੀਤੇ ਆ ਪਿੱਛੇ, ਹੁਣ ਇਹਨਾਂ ਦੇ ਲੀਡਰ ਵਿਧਾਨ ਸਭਾ ਦੇ ਵਿੱਚ ਆਪੇ ਹੀ ਬੋਲਣ ਲੱਗੇ ਸੀ ਵੀ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸਾਡੀ ਪਾਰਟੀ ਨੇ ਸਿਆਸਤ ਕੀਤੀ, ਕਿਸੇ ਨੇ ਤਾਂ ਨਹੀਂ ਕਿਹਾ ਸੀ। ਇਸੇ ਤਰ੍ਹਾਂ ਹੀ ਕੱਲ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦਾ ਜਿਹੜਾ ਭਾਸ਼ਣ ਹੈ, ਉਹਦੀ 2 ਮਿੰਟ ਦੀ ਵੀਡੀਓ ਜਿਹੜੀ ਆ ਉਹ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਫਿਰ ਉਹਦੇ ਤੇ ਵਿਸਤਾਰ ਦੇ ਵਿੱਚ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਉਹ ਜਿਹੜੀ 2 ਮਿੰਟ ਦੀ ਉਹਨਾਂ ਦੀ ਭਾਸ਼ਣ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸਘਾਤ, ਇੱਕ ਬਹੁਤ ਵੱਡੀ ਸਾਜ਼ਿਸ਼ ਨੂੰ ਨੰਗਿਆ ਕੀਤਾ, ਉਹ ਮੈਂ ਤੁਹਾਨੂੰ ਪਹਿਲਾਂ ਸੁਣਾਉਣ ਲੱਗਿਆ।
ਤੇ ਸਾਡੇ ਪਿਆਰੇ ਮਿੱਤਰ ਸਾਧ ਸੁਖਦੇਵ ਸਿੰਘ ਢੀਂਡਸਾ ਭਾਵੇਂ ਇਸ ਸੰਸਾਰ ਤੋਂ ਗਿਆ ਨੂੰ, ਭਾਵੇਂ ਇਸ ਸੰਸਾਰ ਤੇ ਗਿਆ ਨੂੰ 3 ਮਹੀਨੇ ਹੋ ਗਏ ਹੋਣੇ, ਪਰ ਅੱਜ 20 ਅਗਸਤ ਨੂੰ।